ਸਰਦਾਰ ਜਗਜੀਤ ਸਿੰਘ Dallewal ਜੋ ਕਿ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਦਾ ਪੂਰਨ ਤੌਰ ਤੇ ਸਮਰਥਨ ਦੇਣ ਲਈ ਪਹੁੰਚੇ ਹਾਂ। ਅੱਜ 54 ਦਿਨ ਹੋ ਗਏ ਨੇ ਉਹਨਾਂ ਦੇ ਮਰਨ ਵਰਤ ਨੂੰ। ਲਗਾਤਾਰ ਉਹ ਆਪਣੇ ਪੰਜਾਬ ਲਈ, ਆਪਣੇ ਪੰਜਾਬ ਦੇ ਜਵਾਕਾਂ ਲਈ, ਆਪਣੇ ਪੰਜਾਬ ਦੇ ਭਵਿੱਖ ਲਈ, ਭਾਰਤ ਦੇ ਭਵਿੱਖ ਲਈ ਬੈਠੇ ਨੇ। ਜਗਜੀਤ ਸਿੰਘ Dallewal ਦੀ ਜਗ੍ਹਾ ਇੱਥੇ ਹਜ਼ਾਰਾਂ ਜਗਜੀਤ ਸਿੰਘ Dallewal ਖੜ੍ਹੇ ਹੋ ਜਾਣਗੇ ਤੇ ਫਿਰ ਉਹ ਸਰਕਾਰਾਂ ਨੂੰ ਆਪਣੇ ਮੂੰਹ ਦੇ ਮੂੰਹ ਫੇਰ ਡਿੱਗਣਾ ਹੀ ਪੈਣਾ।
ਅਸੀਂ ਕਿਸਾਨ ਦੇ ਪੁੱਤ ਹਾਂ, ਅਸੀਂ ਮੁਲਾਜ਼ਮ ਬਾਅਦ ਚ ਹਾਂ, ਪਹਿਲਾਂ ਕਿਸਾਨ ਦੇ ਪੁੱਤ ਹਾਂ। ਸਾਡੇ ਬਜ਼ੁਰਗ ਭੁੱਖ ਹੜਤਾਲ ਤੇ ਬੈਠਣ, ਸਾਡੇ ਅੰਨ ਪਾਣੀ ਨਹੀਂ ਲੰਘਦਾ, ਪਰ ਅਸੀਂ ਕਿਸਾਨਾਂ ਦੇ ਪੁੱਤ ਹੋਣ ਦੇ ਨਾਤੇ ਇਹਨਾਂ ਦੇ ਨਾਲ ਤੁਰੇ ਹਾਂ।
ਅਨਮਿਊਟ ਉੱਤੇ ਜੁੜੇ ਹੋ ਤੁਸੀਂ, ਤਾਂ ਇਸ ਵਕਤ ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੇ ਮੌਜੂਦ ਹਾਂ, ਜਿੱਥੇ ਜਗਜੀਤ ਸਿੰਘ Dallewal ਦਾ ਮਰਨ ਵਰਤ ਲਗਾਤਾਰ ਜਾਰੀ ਹੈ ਤੇ ਨਾਲ ਦੀ ਨਾਲ ਹੀ ਬਿਲਕੁਲ ਜਿੱਥੇ ਬੈਰੀਗੇਟਿੰਗ ਹੈ ਉੱਥੇ 111 ਹੋਰ ਕਿਸਾਨਾਂ ਦਾ ਮਰਨ ਵਰਤ ਵੀ ਲਗਾਤਾਰ ਅੱਜ ਤੀਜੇ ਦਿਨ ਵਿੱਚ ਦਾਖਲ ਹੋ ਚੁੱਕਿਆ। ਤਾਂ ਇਸ ਸਭ ਦੇ ਵਿੱਚ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ ਦੇਣ। ਨੈਸਲੇ ਇੰਪਲਾਈਜ਼ ਯੂਨੀਅਨ ਵੱਲੋਂ ਜਿਹੜੀ ਹੈ ਹਮਾਇਤ ਦਿੱਤੀ ਗਈ ਹੈ। ਇਸੇ ਤਰ੍ਹਾਂ ਹੀ ਸਮੁੱਚੇ ਦੇਸ਼ ਤੋਂ, ਪੰਜਾਬ ਤੋਂ ਜਾਂ ਇਲਾਕੇ ਤੋਂ ਵੱਖ-ਵੱਖ ਸਮਾਜ ਸੇਵੀ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਨਾਲ ਰਾਜਨੀਤਿਕ ਪਾਰਟੀਆਂ ਦਾ ਸਮਰਥਨ ਦੇਣਾ ਲਗਾਤਾਰ ਜਾਰੀ ਹੈ। ਗੱਲਬਾਤ ਕਰਦੇ ਹਾਂ, ਪ੍ਰਧਾਨ ਸਾਹਿਬ ਜੁੜੇ ਨੇ। ਪ੍ਰਧਾਨ ਸਾਹਿਬ, ਪਹਿਲਾਂ ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸਰਦਾਰ ਨਵਜੋਤ ਸਿੰਘ ਬਰਾੜ, ਹਲਕਾ ਮੋਗਾ ਤੋਂ ਅਸੀਂ ਪਹੁੰਚੇ ਹਾਂ। ਨੈਸਲੇ ਇੰਪਲਾਈ ਯੂਨੀਅਨ ਦੇ ਵਿੱਚ ਕੰਮ ਕਰਦੇ ਹਾਂ ਅਸੀਂ। ਸਰਦਾਰ ਸਿਮਰਨਜੀਤ ਸਿੰਘ ਬਰਾੜ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਰਦਾਰ ਜਗਜੀਤ ਸਿੰਘ Dallewal ਜੋ ਕਿ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਦਾ ਪੂਰਨ ਤੌਰ 'ਤੇ ਸਮਰਥਨ ਦੇਣ ਲਈ ਪਹੁੰਚੇ ਹਾਂ। ਉਹਨਾਂ ਵੱਲੋਂ ਜੋ ਆਪਣੇ ਪੰਜਾਬ ਲਈ, ਆਪਣੇ ਪੰਜਾਬ ਦੇ ਮੁੰਡਿਆਂ ਲਈ, ਪੰਜਾਬ ਦੇ ਭਵਿੱਖ ਲਈ, ਭਾਰਤ ਦੇ ਭਵਿੱਖ ਲਈ ਮਰਨ ਵਰਤ ਉੱਤੇ ਬੈਠਿਆ ਗਿਆ ਹੈ। ਉਹ ਬੈਠ ਕੇ ਅੱਜ ਦੀ ਘੜੀ ਦੇ ਵਿੱਚ ਜੇ ਕਿਸੇ ਬੰਦੇ ਨੂੰ ਆਪਾਂ ਇੱਕ ਦਿਨ ਲਈ ਕਹਿ ਦਈਏ ਵੀ ਤੂੰ ਅੰਨ ਪਾਣੀ ਤਿਆਗ ਦੇ, ਉਹ ਅੰਨ ਪਾਣੀ ਨਹੀਂ ਤਿਆਗ ਸਕਦਾ। ਉਹ ਇੰਨੇ ਬਜ਼ੁਰਗ ਉਮਰ ਦੇ ਵਿੱਚ, ਬੁਢੇਪੇ ਦੇ ਵਿੱਚ ਬੈਠ ਕੇ ਅੱਜ 54 ਦਿਨ ਹੋ ਗਏ ਨੇ ਉਹਨਾਂ ਦੇ ਮਰਨ ਵਰਤ ਨੂੰ। ਲਗਾਤਾਰ ਉਹ ਆਪਣੇ ਪੰਜਾਬ ਲਈ, ਆਪਣੇ ਪੰਜਾਬ ਦੇ ਜਵਾਕਾਂ ਲਈ, ਆਪਣੇ ਪੰਜਾਬ ਦੇ ਭਵਿੱਖ ਲਈ, ਭਾਰਤ ਦੇ ਭਵਿੱਖ ਲਈ ਬੈਠੇ ਨੇ। ਉਸ ਦੇ ਉੱਤੇ ਅਸੀਂ ਉਹਨਾਂ ਨੂੰ ਸਮਰਥਨ ਦੇਣ ਪਹੁੰਚੇ ਹਾਂ। ਅਸੀਂ ਨਾਲ ਦੀ ਨਾਲ ਹੀ ਆਪਣੇ ਨੈਸਲੇ ਇੰਪਲਾਈ ਯੂਨੀਅਨ ਵੱਲੋਂ ਉਹਨਾਂ ਨੂੰ ਪੂਰਨ ਤੌਰ 'ਤੇ ਸਮਰਥਨ ਦਿੰਦੇ ਹਾਂ। ਨਾਲ ਹੀ ਉਹਨਾਂ ਵੱਲੋਂ ਅੱਗੇ ਤੋਂ ਕੋਈ ਵੀ ਡਿਊਟੀ ਜਾਂ ਸੇਵਾ ਲਾਈ ਜਾਂਦੀ, ਉਹਦੇ ਉੱਤੇ ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਨਾਲ ਦੇ ਨਾਲ ਹੀ ਅਸੀਂ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅਪੀਲ ਵੀ ਕਰਦੇ ਹਾਂ ਕਿ ਜਿਸ ਸਮੇਂ ਇਸ ਸਰਦੀ ਦੇ ਮੌਸਮ ਦੇ ਵਿੱਚ ਸਰਦਾਰ ਜਗਜੀਤ ਸਿੰਘ Dallewal ਜਿਸ ਮਰਨ ਵਰਤ 'ਤੇ ਬੈਠੇ ਨੇ, ਇਹਨਾਂ ਨੂੰ ਜਲਦ ਤੋਂ ਜਲਦ ਇਹਦੇ ਉਸ 'ਤੇ ਕਦਮ ਚੱਕ ਕੇ MSP ਦੇ ਕੇ ਉਹਨਾਂ ਨੂੰ ਉਹਨਾਂ ਦੀ ਜੋ ਇੱਛਾਵਾਂ ਨੇ ਪੂਰੀਆਂ ਕਰਕੇ ਉਹਨਾਂ ਦਾ ਮਰਨ ਵਰਤ ਖਤਮ ਕੀਤਾ ਜਾਵੇ, ਤਾਂ ਕਿ ਇਹ ਹੋਵੇ ਕਿ ਜੇ ਇਹ ਨਾ ਹੋਵੇ ਕਿ ਉਹ ਆਪਣੀ ਸਵਾਸ ਤਿਆਗਦੇ ਨੇ, ਸ਼ਹੀਦ ਹੁੰਦੇ ਨੇ, ਤਾਂ ਉਹ ਇਹ ਨਾ ਹੋਵੇ ਵੀ ਉਹ ਇੱਕ ਜਗਜੀਤ ਸਿੰਘ Dallewal ਦੀ ਜਗ੍ਹਾ ਇੱਥੇ ਹਜ਼ਾਰਾਂ ਜਗਜੀਤ ਸਿੰਘ Dallewal ਖੜ੍ਹੇ ਹੋ ਜਾਣਗੇ ਅਤੇ ਫਿਰ ਉਹ ਸਰਕਾਰਾਂ ਨੂੰ ਆਪਣੇ ਮੂੰਹ ਦੇ ਮੂੰਹ ਫੇਰ ਡਿੱਗਣਾ ਹੀ ਪੈਣਾ। ਪਰ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਜਿਹੜੇ ਆਗੂ ਨੇ, ਜਿਹੜੇ ਸਾਨੂੰ ਜਿਨ੍ਹਾਂ ਤੋਂ ਅਸੀਂ ਸੇਧ ਲੈ ਰਹੇ ਹਾਂ, ਉਹਨਾਂ ਨੂੰ ਅਸੀਂ ਗਵਾਈਏ। ਅਤੇ ਸਰਕਾਰਾਂ ਨੂੰ ਚਾਹੀਦਾ ਵਾ ਜਲਦ ਤੋਂ ਜਲਦ ਇਹਨਾਂ ਉੱਤੇ ਧਿਆਨ ਦੇਣ ਅਤੇ ਪਹਿਲ ਦੇ ਤੌਰ ਦੇ ਉੱਤੇ ਉਹਨਾਂ ਨਾਲ ਆ ਕੇ ਗੱਲਬਾਤ ਕਰਨ ਅਤੇ ਇਸ ਮਸਲੇ ਦਾ ਨਿਬੇੜਾ ਕਰਨ।
ਤੇ ਜਿਸ ਤਰ੍ਹਾਂ ਹੋਰ ਬਹੁਤ ਸਾਰੀਆਂ ਯੂਨੀਵਰਸਿਟੀਆਂ ਨੇ, ਕਾਲਜ ਨੇ, ਤੁਹਾਡੀ ਵੀ ਇੱਕ ਬਹੁਤ ਵੱਡੀ ਫੈਕਟਰੀ ਹੈ ਨੈਸਲੇ, ਨੈਸ਼ਨਲ ਲੈਵਲ ਤੇ ਹੈ, ਇੰਟਰਨੈਸ਼ਨਲ ਲੈਵਲ ਤੇ ਹੈ। ਤੁਸੀਂ ਹੋਰ ਜਗ੍ਹਾ ਦੇ ਉੱਪਰ ਵੀ ਸਮਰਥਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਕੈਂਡਲ ਮਾਰਚ ਜਾਂ ਧਰਨਾ ਵਗੈਰਾ ਕੋਈ ਪਹਿਲਾਂ ਲਗਾਇਆ ਜਾਂ ਅੱਗੇ ਜਾ ਕੇ ਇਦਾਂ ਦਾ ਕੋਈ ਸਮਰਥਨ ਦੇਵੋਗੇ? ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ।
ਹਾਂਜੀ, ਅਸੀਂ ਅੱਗੇ ਮਹਾਂਪੰਚਾਇਤ ਹੋਈ ਮੋਗੇ ਦੇ ਵਿੱਚ ਤੇ Dallewal ਸਾਹਿਬ ਵੱਲੋਂ ਅਪੀਲ ਕੀਤੀ ਗਈ ਜਾਂ ਯੂਨੀਅਨਾਂ ਵੱਲੋਂ, ਜਿੱਦੇ ਸਾਰੀਆਂ ਹੀ ਯੂਨੀਅਨਾਂ ਇਕੱਠੀਆਂ ਹੋਈਆਂ, ਇਹਨਾਂ ਨੇ ਕਿਹਾ ਸੀ ਵੀ ਆਪਾਂ ਟੋਟਲ ਪੰਜਾਬ ਬੰਦ ਕਰਨਾ, ਉਹਨੂੰ ਭਰਵਾਂ ਹੁੰਗਾਰਾ ਮਿਲਿਆ। ਅਸੀਂ ਯੂਨੀਅਨ ਤੌਰ 'ਤੇ ਅਸੀਂ ਆਪਦੇ ਫਰਜ਼ ਨਿਭਾਏ ਆ। ਅਸੀਂ ਕਿਸਾਨ ਦੇ ਪੁੱਤ ਹਾਂ, ਅਸੀਂ ਮੁਲਾਜ਼ਮ ਬਾਅਦ 'ਚ ਹਾਂ, ਪਹਿਲਾਂ ਕਿਸਾਨ ਦੇ ਪੁੱਤ ਹਾਂ। ਅਸੀਂ ਨੈਸਲੇ ਨੇ ਸਾਨੂੰ ਅਨੇਕਾਂ 21-22 ਪਿੰਡ ਆ ਮੋਗੇ ਏਰੀਏ ਦੇ, ਜਿਨ੍ਹਾਂ ਦੇ ਬੱਚੇ ਘਰ ਘਰ ਦੇ ਕਿਸਾਨਾਂ ਦੇ ਹੀ ਉੱਥੇ ਪਹੁੰਚੇ ਆ। ਅਸੀਂ ਕਿਸਾਨਾਂ ਦਾ ਸਮਰਥਨ ਨਾ ਦੇਵਾਂਗੇ ਤੇ ਫਿਰ ਕਰਾਂਗੇ ਕੀ? ਅਸੀਂ ਅੱਜ ਸਿਮਰਜੀਤ ਸਿੰਘ ਬਰਾੜ ਯੂਨੀਅਨ ਦੇ ਪ੍ਰਧਾਨ ਆ ਸਾਡੇ, ਇਹਨਾਂ ਨੇ ਸਾਨੂੰ ਇੱਕ ਹੁਕਮ ਦਿੱਤਾ, ਅੱਜ 150 ਬੰਦਾ ਇਕੱਠਾ ਹੋ ਕੇ ਆ ਗਿਆ, ਰਾਸ਼ਨ ਲੈ ਕੇ ਆਏ ਘਰਾਂ ਤੋਂ, ਕੰਬਲ ਲੈ ਕੇ ਆਏ, ਮਾਇਆ ਆਪਦੇ ਦਸਵੰਧ ਚੋਂ ਦਿੱਤੀ। ਸਾਡਾ ਫਰਜ਼ ਬਣਦਾ, ਸਾਡੇ ਬਜ਼ੁਰਗ ਭੁੱਖ ਹੜਤਾਲ ਤੇ ਬੈਠਣ, ਸਾਡੇ ਅੰਨ ਪਾਣੀ ਨਹੀਂ ਲੰਘਦਾ, ਪਰ ਅਸੀਂ ਕਿਸਾਨਾਂ ਦੇ ਪੁੱਤ ਹੋਣ ਦੇ ਨਾਤੇ ਇਹਨਾਂ ਦੇ ਨਾਲ ਤੁਰੇ ਹਾਂ, ਅੱਗੇ ਵੀ ਤੁਰਾਂਗੇ।
ਅੱਜ ਕਿਹੜੀ ਕਿਹੜੀ ਸਹਾਇਤਾ ਜਿਹੜੀ ਹੈ ਇੱਥੇ ਪ੍ਰਦਾਨ ਕਰਕੇ ਚੱਲੇ ਹੋ? ਜਿਸ ਤਰ੍ਹਾਂ ਤੁਸੀਂ ਕੰਬਲਾਂ ਦੀ ਗੱਲ ਕੀਤੀ ਹੈ, ਹੋਰ ਬਹੁਤ ਸਾਰਾ ਪ੍ਰੋਡਕਟ ਦੀ ਗੱਲ ਕੀਤੀ ਹੈ, ਕਿਹੜੇ ਕਿਹੜੇ ਪ੍ਰੋਡਕਟ ਨੇ ਜਿਹੜੇ ਅੱਜ ਦੇਖੇ?
ਹਾਂਜੀ, ਅੱਜ ਅਸੀਂ 40,000 ਰੁਪਏ ਦੇ ਕੰਬਲ ਲੈ ਕੇ ਆਏ ਹਾਂ, ਪਲੱਸ ਅਸੀਂ ਮੈਗੀ ਵਗੈਰਾ, ਘਿਓ ਵਗੈਰਾ ਪਹਿਲਾਂ ਪਹੁੰਚਦਾ ਕੀਤਾ ਸੀ, ਹੁਣ ਅਸੀਂ ਨਾਲ ਨਗਦ ਰਾਸ਼ੀ ਵੀ ਦੇ ਕੇ ਜਾਵਾਂਗੇ, ਜਿੰਨੀ ਵੀ ਤਿਲ ਫੁੱਲ ਸਰਦੀ ਉਨੀ ਦੇ ਕੇ ਜਾਵਾਂਗੇ।
ਤੁਹਾਡਾ ਕੀ ਨਾਂ ਸਿੰਘ ਸਾਹਿਬ?
ਸਿਮਰਨਜੀਤ ਸਿੰਘ ਬਰਾੜ ਜੀ, ਪ੍ਰੈਜ਼ੀਡੈਂਟ ਨੈਸਲੇ।
ਤਾਂ ਜਿਸ ਤਰ੍ਹਾਂ ਆਰਥਿਕ ਸਹਾਇਤਾ ਦੇਣ ਦੇ ਨਾਲ ਜਾਂ ਹੋਰ ਸਹਾਇਤਾ ਦੇਣ ਦੇ ਨਾਲ ਉੱਥੇ ਕੁਝ ਇਸ ਤਰ੍ਹਾਂ ਦਾ ਮਾਹੌਲ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪਤਾ ਲੱਗੇ ਸਰਕਾਰ ਨੂੰ, ਗੱਲ ਅੱਗੇ ਤੱਕ ਜਾਵੇ ਕਿ ਬਹੁਤ ਸਾਰੇ 112 ਕਿਸਾਨਾਂ ਦੀ ਜ਼ਿੰਦਗੀ ਜਿਹੜੀ ਹੈ ਹੁਣ ਦਾਅ ਤੇ ਲੱਗੀ ਹੋਈ ਹੈ। ਤਾਂ ਕੋਈ ਕੈਂਡਲ ਮਾਰਚ ਜਾਂ ਧਰਨੇ ਪ੍ਰਦਰਸ਼ਨ ਦਾ ਵੀ ਕੋਈ ਪ੍ਰੋਗਰਾਮ ਹੈ ਨੈਸਲੇ ਦਾ?
ਬਿਲਕੁਲ ਜੀ, ਸਾਨੂੰ ਜਿੱਥੇ ਵੀ ਮੰਨ ਕੇ ਚੱਲ ਪਤਾ ਚੱਲਦਾ, ਜਿਵੇਂ ਗੁਰਨਾਰ ਜੀ ਨੇ ਦੱਸਿਆ ਵੀ ਮੋਗੇ ਮਹਾਂ ਪੰਚਾਇਤ ਦਾ ਸੀਗਾ, ਉੱਥੇ ਅਸੀਂ ਪੂਰਾ ਭਰਵਾਂ ਹੁੰਗਾਰਾ ਦਿੱਤਾ ਆਪਦੇ ਵੱਲੋਂ ਪੰਜਾਬ ਭਰ ਦੇ ਉੱਤੇ। ਅਤੇ ਅੱਗੇ ਵੀ ਅਸੀਂ ਸਾਨੂੰ ਜਿੱਥੇ ਵੀ ਸਾਨੂੰ ਮੰਨ ਕੇ ਚੱਲ ਲੱਗਦਾ, ਸਾਡੀ ਨੈਸਲੇ ਇੰਪਲਾਈ ਯੂਨੀਅਨ ਹਰ ਜਗ੍ਹਾ 'ਤੇ ਪਹੁੰਚਦੀ ਹੈ। ਜਿੰਨਾ ਵੀ ਸਾਡੇ ਤੋਂ ਹੋ ਸਕਦਾ ਓਨਾ ਅਸੀਂ ਮੰਨ ਕੇ ਚੱਲ ਬੰਦੇ ਦੇ ਹੱਕ ਦੇ ਵਿੱਚ ਅਸੀਂ ਪਹੁੰਚਦੇ ਹਾਂ ਜੀ।
ਤਾਂ ਨੈਸਲੇ ਇੰਪਲਾਈਜ਼ ਯੂਨੀਅਨ ਜਿਸ ਤਰ੍ਹਾਂ ਪਹੁੰਚੀ ਹੈ, ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਲਗਾਤਾਰ ਜਿਹੜਾ ਹੈ ਖਨੌਰੀ ਬਾਰਡਰ ਦੀ ਹਮਾਇਤ ਜਾਰੀ ਹੈ। ਤੁਸੀਂ ਦਾ ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਦੀ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।